barnala ਤੁਹਾਡਾ ਏਰੀਆ ਵੀ ਰਿਹਾ ਆਪਦਾ, ਤੁਹਾਡਾ ਖਾਸੋਂ ਖਾਸ ਬੰਦਾ ਮਲਕੀਤ ਸਿੰਘ ਕੀਤੂ ਵੀ ਕਿਸੇ ਵੇਲੇ ਉੱਥੋਂ ਨੁਮਾਇੰਦਗੀ ਕੀਤੀ ਉਹਨਾਂ ਨੇ।
ਜੀ। ਜੀ।
ਤੇ ਜਿਹੜਾ ਅੱਜ ਕੀ ਸੀਨ ਹੈ, ਕਹਿੰਦੇ ਪੇਚ ਕਾਫੀ।
ਜੀ। ਬਰਨਾਲੇ ਬਾਰੇ ਕਲੀਅਰ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ। ਲੋਕ ਇਹ ਮੰਨਦੇ ਆ ਕਿ ਇਸ ਮੌਕੇ ਟਹਿਣਾ ਸਾਹਿਬ 3 ਕੋਣਾ ਜਾਂ 4 ਕੋਣਾ ਮੁਕਾਬਲਾ ਜਿਹੜਾ ਹੈਗਾ।
ਹੂੰ ਹੂੰ ਤੇ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਆ, ਉਹਦੇ ਬਾਰੇ ਲੋਕਾਂ ਨੂੰ ਬੜੀ ਹੈਗੀ ਕਿਉਰਿਓਸਿਟੀ ਵੀ ਉਹ ਕਿੱਧਰ ਜਾਊਗਾ।
ਜੇ ਜਿਹੜੀ ਹੈਗੀ ਕਿ ਜਿਹੜਾ ਗੋਬਿੰਦ ਸਿੰਘ ਸੰਧੂ ਆ, ਉਹ 10,000 ਵੋਟ ਪਲੱਸ ਲੈ ਕੇ ਜਾਂਦੇ ਆ, ਉਹਦਾ ਨੁਕਸਾਨ ਗੁਰਦੀਪ ਸਿੰਘ ਬਾਠ ਨੂੰ ਆ।
ਹੂੰ ਹੋ ਜਾਣਾ, ਹਾਂ, ਕਿਉਂਕਿ ਉਹ
ਜੇ ਉਹ 10,000 ਤੋਂ ਥੱਲੇ ਰਹਿੰਦੇ ਆ ਤਾਂ ਇਹ ਗੁਰਦੀਪ ਸਿੰਘ ਬਾਠ ਨੂੰ ਫਾਇਦਾ ਹੋ ਸਕਦਾ, ਕਿਉਂਕਿ ਪਿੰਡਾਂ ਦਾ ਜਿਹੜਾ ਅਕਾਲੀ ਕਾਡਰ ਆ ਉਹਦੇ ਹੱਕ ਦੇ ਵਿੱਚ ਤੁਰਿਆ ਹੋਇਆ ਹੈਗਾ।
ਉਹਦੇ
ਜਿਹੜੀ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਚੀਜ਼ ਡਰਾਈਵ ਕਰਦੀ ਆ, ਉਹ ਹੈਗਾ ਤੁਹਾਡਾ ਆਪਣਾ ਮਿਲਵਰਤਨ ਵੀ।
ਹਾਂ, ਯਾਨੀ ਕਹਿ ਲਓ ਵੀ ਲੋਕਾਂ ਨੂੰ ਸਿੱਧੀ ਮਿਲਣੀ ਹੈ, ਬਾਦਲ ਸਾਹਿਬ ਕਰਦੇ ਸੀ।
ਹਾਂ, ਵੀ ਤੁਸੀਂ ਤੁਹਾਡੇ ਤੱਕ ਲੋਕਾਂ ਦੀ ਅਪਰੋਚ ਕਿੰਨੀ ਕੁ ਆ, ਤੁਸੀਂ ਲੋਕਾਂ ਨੂੰ ਕਿੰਨਾ ਕੁ ਮਿਲਦੇ ਆ, ਤੁਸੀਂ ਦੁੱਖ ਸੁੱਖ ਦੇ ਵਿੱਚ ਕਿੰਨਾ ਕੁ ਸ਼ਰੀਕ ਹੁੰਦੇ ਆ।
ਹੂੰ ਕਿ ਮਿਲਦੇ ਗਿਲਦੇ ਆ।
ਇਸ ਮਾਮਲੇ ਦੇ ਵਿੱਚ ਬਰਨਾਲੇ ਦੇ ਲੋਕ ਸਾਰੇ ਕਹਿੰਦੇ ਆ ਕਿ ਮੀਤ ਹੇਅਰ ਦੀ ਜਿਹੜੀ ਪਰਫਾਰਮੈਂਸ ਆ ਉਹ ਜ਼ੀਰੋ ਆ, ਜਿਹਦਾ ਕਿ ਅਸਰ
ਜਿਹੜਾ ਗੁਰਦੀਪ ਬਾਠ ਹੈ, ਉਹਨੇ ਲੋਕਾਂ ਦੀ ਨਬਜ਼ ਫੜ ਲਈ ਵੀ ਲੋਕ ਚਾਹੁੰਦੇ ਵੀ ਕੈਂਡੀਡੇਟ ਸਾਡੇ ਨੇੜੇ ਨੇੜੇ ਰਵੇ।
ਗੁਰਦੀਪ ਬਾਠ ਜਿਹੜੇ ਵਰਕਰਾਂ ਦੇ ਵਿੱਚ ਲਾ ਕੇ ਜਾ ਕੇ ਗੱਲ ਕਹਿੰਦਾ ਵੀ ਆਪਾਂ ਹੈਗੇ ਆ ਭਗਵੰਤ ਮਾਨ ਕੈਂਪ ਦੇ ਬੰਦੇ, ਇਹ ਦਿੱਲੀ ਵਾਲੇ ਆਪਾਂ ਭਜਾਉਣੇ ਆ।
ਅੱਛਾ
ਤੇ ਮਤਲਬ ਇਹ ਨਰੇਟਿਵ ਵੀ ਜਿਹੜਾ ਹੈਗਾ ਕਿ ਉਹ ਵੀ ਜਿਹੜਾ ਕਿ ਜਿਹੜਾ ਸਿਰਜਿਆ ਜਾ ਰਿਹਾ।
ਅੱਛਾ ਅੱਛਾ, ਉਹ ਦਿੱਲੀ punjab ਵਾਲਾ ਵੀ ਵਿੱਚ ਖੇਡ ਚੱਲ ਪਿਆ ਪੱਤਾ।
ਵਰਕਰ ਮੀਤ ਹੇਅਰ ਤੋਂ ਸਮੁੱਚੇ ਰੂਪ ਦੇ ਵਿੱਚ ਔਖੇ ਆ।
ਹਾਂਜੀ ਦਿਓਲ ਸਾਹਿਬ, ਆਪਾਂ ਫਿਰ ਹੁਣ ਥੋੜ੍ਹੀ ਜਿਹੀ ਗੱਲ ਕਰ ਲਈਏ punjab ਦੇ ਵਿੱਚ ਚੱਲ ਰਹੀਆਂ 4 ਵਿਧਾਨ ਸਭਾ ਹਲਕਿਆਂ ਦੀਆਂ ਚੋਣਾਂ, ਤੇ ਬਾਕੀਆਂ ਦਾ ਚੱਲ ਆਪਾਂ ਛੱਡ ਦਿੰਦੇ ਹਾਂ ਹੁਣ ਫਿਲਹਾਲ।
ਜੀ। ਜੀ।
ਤੇ barnala ਤੁਹਾਡਾ ਏਰੀਆ ਵੀ ਰਿਹਾ ਆਪਦਾ, ਤੁਹਾਡਾ ਖਾਸੋਂ ਖਾਸ ਬੰਦਾ ਮਲਕੀਤ ਸਿੰਘ ਕੀਤੂ ਵੀ ਕਿਸੇ ਵੇਲੇ ਉੱਥੋਂ ਨੁਮਾਇੰਦਗੀ ਕੀਤੀ ਉਹਨਾਂ ਨੇ।
ਜੀ। ਜੀ।
ਤੇ ਜਿਹੜਾ ਅੱਜ ਕੀ ਸੀਨ ਹੈ, ਕਹਿੰਦੇ ਪੇਚ ਕਾਫੀ ਫਸਿਆ ਹੋਇਆ ਉੱਥੇ।
ਜੀ। ਦੇਖੋ ਜੀ, ਜੇ ਬਰਨਾਲੇ ਦੀ ਟਹਿਣਾ ਸਾਹਿਬ ਗੱਲ ਕਰਨੀ ਹੋਵੇ, ਇਸ ਮੌਕੇ ਜਿਹੜਾ ਹੈਗਾ ਕਿ ਬਰਨਾਲੇ ਦੇ ਜਿਹੜੇ ਲੋਕ ਆ ਉਹਨਾਂ ਨੇ ਜਾਣੀ ਕਿਸੇ ਇੱਕ ਦੇ ਹੱਕ ਦੇ ਵਿੱਚ ਭਰਮੀ ਗੱਲ ਜਿਹੜੀ ਨਹੀਂ ਜਿਹੜੇ ਕਿ ਕਰ ਰਹੇ।
ਹੂੰ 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 ਹੂੰ
ਸੋ ਮਤਲਬ ਇਹ ਹੈ ਕਿ ਮੁਕਾਬਲਾ ਜਦੋਂ, ਦੂਜੀ ਗੱਲ ਇਹ ਹੁੰਦੀ ਹੈ ਕਿ ਜਦੋਂ ਨਾ ਮੁਕਾਬਲਾ ਹੋਵੇ ਸਿੱਧਾ, ਉਦੋਂ ਤੁਹਾਨੂੰ ਚੀਜ਼ਾਂ ਹੋ ਜਾਂਦੀਆਂ ਕਲੀਅਰ ਕਿਹੜੇ।
ਹੂੰ ਕਲੀਅਰ, ਹਾਂ ਵੀ ਕੌਣ ਬੰਦਾ ਕਿਹੜੇ ਪਾਸੇ ਆ। ਹੂੰ
ਹਾਂ, ਜਦੋਂ ਹੁਣ ਮੁਕਾਬਲੇ ਦੇ ਵਿੱਚ ਕੀ ਹੈ ਕਿ ਤੁਸੀਂ ਬਹੁਤ ਸਾਰੇ ਪੱਖ ਜੁੜੇ ਹੋਏ ਨੇ।
ਹੂੰ
ਪੱਖ ਕੀ ਜੁੜੇ ਹੋਏ ਨੇ? ਇੱਕ ਤਾਂ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ, ਇੱਕ ਟਹਿਣਾ ਸਾਹਿਬ ਉੱਥੋਂ ਜਿਹੜਾ ਕਹਿ ਸਕਦੇ ਹਾਂ ਕਿ congress ਦਾ ਕੈਂਡੀਡੇਟ ਚੋਣ ਲੜ ਰਿਹਾ, ਇੱਕ ਭਾਜਪਾ ਦਾ ਕੈਂਡੀਡੇਟ ਚੋਣ ਲੜ ਰਿਹਾ। ਜਿਹੜਾ ਭਾਜਪਾ ਦਾ ਕੈਂਡੀਡੇਟ ਆ ਉਹ ਦੋ ਵਾਰ ਦਾ ਪਹਿਲਾਂ MLA ਰਹਿ ਚੁੱਕਿਆ, ਉਹਦਾ ਆਪਣਾ ਅਸਰ ਰਸੂਖ ਵੀ ਹੈ।
ਹੂੰ
ਫਿਰ ਤੀਜੀ ਉਹ ਤੋਂ ਇਲਾਵਾ ਟਹਿਣਾ ਸਾਹਿਬ ਆਜ਼ਾਦ ਉਮੀਦਵਾਰ ਆਮ ਆਦਮੀ ਪਾਰਟੀ ਟੁੱਟਿਆ ਹੋਇਆ।
ਹੂੰ
ਫਿਰ ਉਹਦੇ 'ਚ ਅਕਾਲੀ ਦਲ ਅੰਮ੍ਰਿਤਸਰ ਵੀ ਹਮੇਸ਼ਾ ਬਰਨਾਲੇ ਦੇ ਵਿੱਚ ਇੱਕ ਜ਼ਿਕਰਯੋਗ ਸਥਾਨ ਰੱਖਦਾ ਰਿਹਾ।
ਹਾਜ਼ਰੀ ਲਾਉਂਦਾ ਰਿਹਾ,
ਹਾਂ, ਉਹਦੀ ਜਿਹੜੀ ਪਰਫਾਰਮੈਂਸ ਆ ਉਹ ਵੀ ਦੂਜਿਆਂ 'ਤੇ ਕਰਦੀ ਹੈ। ਇੱਕ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰ ਉੱਥੋਂ ਦੇ ਸੀਨ 'ਚੋਂ ਗਾਇਬ ਆ, ਉਹਦਾ ਵੱਡੀ ਵੋਟ ਬੈਂਕ ਆ ਉੱਥੇ, ਉਹ ਕਾਡਰ ਕਿਹਦੇ ਪਾਸੇ ਜਿਹੜਾ ਕਿ ਜਾਊਗਾ, ਜਿਹਦੇ ਕਰਕੇ ਕਿ ਬਰਨਾਲੇ ਬਾਰੇ ਕਲੀਅਰ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ।
ਬਗੈਰ।
ਲੋਕ ਇਹ ਮੰਨਦੇ ਆ ਕਿ ਇਸ ਮੌਕੇ ਟਹਿਣਾ ਸਾਹਿਬ 3 ਕੋਣਾ ਜਾਂ 4 ਕੋਣਾ ਮੁਕਾਬਲਾ ਜਿਹੜਾ ਹੈਗਾ।
ਹੂੰ ਹੂੰ
ਤੇ ਇਹਦੇ 'ਚ ਮਸਲਾ ਕੀ ਹੈਗਾ ਕਿ ਜਦੋਂ ਆਪਾਂ ਇਹ ਸਾਰੇ ਦੀ ਗੱਲ ਕਰਦੇ, ਇੱਕ barnala ਜਿਹੜਾ ਹੈਗਾ ਕਿ ਦੋ ਹਿੱਸੇ ਵੋਟ ਸ਼ਹਿਰੀ ਵੋਟ ਆ।
ਅੱਛਾ।
ਬਰਨਾਲੇ ਦੀ ਤਕਰੀਬਨ ਟਹਿਣਾ ਸਾਹਿਬ 66% ਜਿਹੜੀ ਵੋਟ ਆ ਬਰਨਾਲੇ ਦੀ, ਉਹ ਸ਼ਹਿਰੀ ਆ, ਕਿਉਂਕਿ ਬਰਨਾਲੇ ਦੇ ਵਿੱਚ ਇੱਕ ਤਾਂ ਬਰਨਾਲਾ ਪੈ ਗਿਆ, ਇੱਕ ਹੰਡਿਆਇਆ ਪੈ ਗਿਆ, ਇੱਕ ਧਨੌਲਾ ਪੈ ਗਿਆ।
ਹੂੰ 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 ਕਸਬੇ ਵੀ ਹੋ ਗਏ ਵਿੱਚ।
ਇਹ ਜਿਹੜੇ ਹੈਗੇ ਆ ਕਿ ਤਿੰਨ ਵੱਡੇ ਜਿਹੜੇ ਕਿ ਉਹ ਬਣ ਗਏ। ਇਹ ਤੋਂ ਇਲਾਵਾ ਕੀ ਹੈ ਕਿ ਜਿਹੜੇ ਪਿੰਡ ਨੇ, ਪਿੰਡ ਛੋਟੇ ਪਿੰਡ ਨੇ, ਜਾਂ ਮਤਲਬ ਕਹਿ ਦਈਏ ਪਿੰਡਾਂ ਦੀ ਉਹ ਸਾਈਜ਼ ਪੱਖੋਂ ਬਾਹਲੇ ਵੱਡੇ ਪਿੰਡ ਨਹੀਂ ਹੈਗੇ।
ਹੂੰ ਹੂੰ
ਕੁਛ ਪਿੰਡ ਨੇ ਹੈਗੇ, ਜਿਵੇਂ ਆਪਾਂ ਨਾਲ ਸੰਘੇੜੇ ਦੀ ਗੱਲ ਕਰ ਸਕਦੇ ਹਾਂ ਟਹਿਣਾ ਸਾਹਿਬ, ਹੈ ਨਾ, ਅਤੇ ਮਤਲਬ ਬੜਬਰ ਦੀ ਗੱਲ ਕਰ ਸਕਦੇ ਹਾਂ, ਇੱਦਾਂ ਦੇ ਉਹ ਜ਼ਿਕਰਯੋਗ ਗਿਣਤੀ 'ਚ ਥੋੜ੍ਹੇ ਪਿੰਡ ਨੇ।
ਹੂੰ ਹੂੰ
ਅਤੇ ਇਹਦੇ 'ਚ ਟਹਿਣਾ ਸਾਹਿਬ ਜਦੋਂ ਇੱਦਾਂ ਦੀ ਸਥਿਤੀ ਬਣੀ ਹੋਵੇ ਅਤੇ ਉਹ ਜਿਹੜਾ ਹੈਗਾ ਕਿ ਤੁਸੀਂ ਕੋਈ ਬਹੁਤਾ ਉਹਦਾ ਅਟਕਲ ਪੱਚੋ ਨਹੀਂ ਲਾ ਸਕਦੇ। ਇਹਦੇ 'ਚ ਇੱਕ ਹੋਰ ਚੀਜ਼ ਆ, ਪਰ ਲੋਕ ਇਸ ਮੌਕੇ ਦੇਖੋ, ਲੋਕ ਕੀ ਹੈਗਾ ਕਿ ਜਿਹੜਾ ਹੁਣ ਆਹ ਝੋਨੇ ਵਾਲਾ ਚੱਕਰ ਹੋਇਆ, ਇਹ ਸਾਰੇ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਔਖੇ ਆ।
ਹੂੰ ਅੱਛਾ।
ਈਵਨ ਜਿਹੜੇ, ਕਿਉਂਕਿ ਬਰਨਾਲਾ ਮੰਡੀ ਆ, ਧਨੌਲਾ ਮੰਡੀ ਆ, ਹੰਡਿਆਇਆ ਇੱਕ ਜਿਹੜਾ ਕਹਿੰਦੇ ਕਸਬਾ ਗਾ, ਇੱਥੇ ਜਿਹੜੀ ਬਾਣੀਆਂ ਗਿਣਤੀ, ਜਿਹੜੀ ਬਾਣੀਆਂ ਕਮਿਊਨਿਟੀ ਆ, ਉਹ ਵੀ ਟਹਿਣਾ ਸਾਹਿਬ ਜਿਹੜੀ ਖੇਤੀ ਨਾਲ ਜੁੜੇ ਹੋਏ ਕੰਮਾਂ ਕਾਰਾਂ ਨਾਲ ਜੁੜੀ ਹੋਈ ਆ, ਜਾਂ ਕਿਉਂਕਿ ਉਹਦੇ 'ਚ ਕੀ ਜਿਵੇਂ ਸ਼ੈਲਰ ਵਾਲਾ ਕੰਮ ਹੋ ਗਏ, ਆੜ੍ਹਤ ਵਾਲੇ ਕੰਮ ਹੋ ਗਏ, ਫਿਰ ਜਿਹੜੀ ਹੰਡਿਆਏ ਦੀ ਟਰੈਕਟਰ ਇੰਡਸਟਰੀ ਹੋ ਗਈ ਆ, ਜਿਵੇਂ ਉੱਥੇ ਲੱਗਿਆ ਹੋਇਆ ਜਿਹੜੀ ਇੰਡਸਟਰੀ, ਉਹ ਵੀ ਜੇ ਕਿਸਾਨਾਂ ਦੀ ਜੇਬ 'ਚ ਪੈਸਾ ਆਊਗਾ ਤਾਂ ਹੀ ਉਹ ਮਾਰਕੀਟ ਦੇ ਵਿੱਚ ਫਲੋ ਚੱਲੂਗਾ।
ਹੂੰ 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 ਠੀਕ ਹੈ। ਹੂੰ ਹੂੰ ਸਹੀ ਸਹੀ, ਠੀਕ ਹੈ।
ਇਹ ਤੋਂ ਇਲਾਵਾ ਜੇ ਆਪਾਂ ਉੱਦਾਂ ਕਰੀਏ ਬਿਜ਼ਨਸ ਪੱਖ ਤੋਂ, ਤਾਂ ਉੱਥੇ ਇੱਕ ਟਰਾਈਡੈਂਟ ਵੱਡਾ ਜਿਹੜਾ ਇੱਕ ਅਦਾਰਾ, ਆਰਗੇਨਾਈਜੇਸ਼ਨ ਹੈਗੀ ਆ। ਉਹਦੇ 'ਚ ਕੀ ਕਹਿੰਦੇ ਵੀ ਆਰਥਿਕਤਾ ਜਦੋਂ ਕਿਸਾਨੀ ਨਾਲ ਥੋੜ੍ਹੀ ਜੁੜੀ ਹੋਵੇ ਤਾਂ ਉਹਦੇ ਜਿਹੜੇ ਮਾਮਲੇ ਆ ਉਹ ਤੁਹਾਨੂੰ ਪ੍ਰਭਾਵਿਤ ਕਰਦੇ ਆ।
ਹੂੰ ਪ੍ਰਭਾਵ ਤਾਂ ਕਰਦਾ ਹੀ ਹੈ, ਸਹੀ ਗੱਲ।
ਹਾਂ, ਉਹ ਆਮ ਆਦਮੀ ਪਾਰਟੀ ਨਿਸ਼ਾਨੇ ਦੇ ਉੱਤੇ ਹੈ।
ਹੂੰ
ਫਿਰ ਉਸ ਇਲਾਕੇ ਨੂੰ ਆਮ ਆਦਮੀ ਪਾਰਟੀ ਰਾਜਧਾਨੀ ਕਿਹਾ, ਭਗਵੰਤ ਮਾਨ ਨੂੰ ਵੱਡੀ ਲੀਡ ਦਿੱਤੀ, ਮੀਤ ਹੇਅਰ ਨੂੰ ਉੱਥੋਂ ਮੰਤਰੀ ਬਣਾਇਆ, ਪਿਛਲੀ ਵਾਰ MP ਵੀ ਬਣਾਇਆ, ਪਰ ਸਮੱਸਿਆਵਾਂ ਕਹਿੰਦੇ ਬਰਨਾਲਾ ਉੱਥੇ ਦਾ ਉੱਥੇ ਹੀ ਪਿਆ। ਜੇ ਆਪਾਂ ਇਹ ਵੀ ਕਹਿ ਦਈਏ ਵੀ ਬਰਨਾਲਾ ਤਾਂ ਉਦੋਂ ਵੀ ਬੁਰੀ ਹਾਲਤ 'ਚ ਫਸ ਗਿਆ।
ਬਰਨਾਲਾ ਉੱਥੇ ਦਾ ਉੱਥੇ।
ਹਾਂ, ਬਰਨਾਲੇ ਦਾ ਬਰਨਾਲਾ ਉੱਥੇ ਦਾ ਉੱਥੇ, ਹੈ ਨਾ ਜੀ।
ਹਾਂ।
ਤਾਂ ਉਹ ਜਿਹੜਾ ਫਸਿਆ ਹੋਇਆ। ਫਿਰ ਜਿਹੜਾ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ BJP ਪ੍ਰਤੀ ਵੀ ਗੁੱਸਾ ਕਿ ਜਿਹੜੇ ਝੋਨੇ ਦੀ ਖਰੀਦ ਹੈ, ਪਿੱਛੇ FCI ਜਾਂ ਹੋਰ ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ ਸੀ, ਜਾਂ ਧੂਏ ਵਾਲਾ ਮਾਮਲਾ ਹੁਣ ਚੱਲ ਰਿਹਾ, ਉਹਦੇ 'ਤੇ ਜਿਸ ਤਰੀਕੇ ਨਾਲ ਪਿੱਛੋਂ ਜਿਹੜਾ ਸ਼ਹਿਮਾਤ ਦੀ ਖੇਡ ਖੇਡੀ ਜਾ ਰਹੀ ਹੈ, ਉਹ ਵੀ ਲੋਕਾਂ ਦੇ ਮਨ ਦੇ ਵਿੱਚ ਇੱਕ ਹੈਗਾ।
ਹੂੰ ਹੂੰ ਹੂੰ
ਇਸ ਚੀਜ਼ ਦੇ ਵਿੱਚ ਜਿੰਨੀ ਵੀ ਹੁਣ ਗੱਲ ਕਰਦੇ ਆ ਵੀ ਕਿਤੇ ਇਹਦਾ ਬੈਨੀਫਿਟ ਕਾਂਗਰਸੀ ਕੈਂਡੀਡੇਟ ਨੂੰ, ਜਿਹੜਾ ਕਾਲਾ ਢਿੱਲੋਂ ਨੂੰ ਮਿਲ ਸਕਦਾ।
ਤੇ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਆ, ਉਹਦੇ ਬਾਰੇ ਲੋਕਾਂ ਨੂੰ ਬੜੀ ਹੈਗੀ ਕਿਉਰਿਓਸਿਟੀ ਵੀ ਉਹ ਕਿੱਧਰ ਜਾਊਗਾ।
ਅਕਾਲੀ ਦਲ ਦਾ ਵੋਟ ਬੈਂਕ ਇਹ ਹੈ ਵੀ ਜਿੰਨੀ ਕੁ ਜਾਣੀ ਕਿ ਸ਼ੁਰੂਆਤੀ ਰਿਪੋਰਟ 'ਚ ਇਹ ਹੈ ਕਿ ਜਿੰਨਾ ਕੁ ਵੀ ਪਿੰਡਾਂ 'ਚੋਂ ਟਹਿਣਾ ਸਾਹਿਬ ਅਕਾਲੀ ਦਲ ਦਾ ਵਰਕਰ ਸੀ, ਉਹ ਆਪ ਮੁਹਾਰੇ ਉਹ ਨਾ ਤਾਂ ਕਾਂਗਰਸੀਆਂ ਨਾਲ ਤੁਰ ਸਕਦਾ ਸੀ, ਨਾ ਉਹ BJP ਨਾਲ ਤੁਰਦਾ, ਉਹਦੇ 'ਚ ਵੀ ਬਦਨਾਮੀ ਆ, ਨਾ ਉਹ ਆਪ ਵਾਲਿਆਂ ਨਾਲ ਤੁਰ ਸਕਦਾ।
ਹੂੰ
ਉਹ ਆਜ਼ਾਦ ਜਿਹੜਾ ਹੈਗਾ ਕਿ ਕੁਛ ਕੁ ਤਾਂ ਜਿਹੜੇ ਕਹਿ ਸਕਦੇ ਆ ਕਿ ਮੀਤ ਆਪਣਾ ਗੁਰਦੀਪ ਸਿੰਘ ਬਾਠ ਦੇ ਟਰੈਕਟਰ 'ਤੇ ਚੜ੍ਹ ਗਏ, ਕੁਛ ਕੁ ਜਿਹੜੇ ਹੈਗੇ ਆ ਕਿ ਥੋੜ੍ਹਾ ਜਿਹਾ ਇੱਕ ਪੰਥਕ ਜਿਹੜਾ ਉਭਾਰ ਵੀ ਹੁੰਦਾ ਜਾਂ ਹੋਰ ਵੀ ਹੁੰਦੀ ਹੈ, ਉਹ ਗੋਬਿੰਦ ਸਿੰਘ ਸੰਧੂ ਨੂੰ ਵੀ ਵੋਟ ਪਾ ਸਕਦੇ ਜਿਹੜੇ ਸਿਮਰਨਜੀਤ ਸਿੰਘ ਮਾਨ ਦੇ ਜਿਹੜੇ ਦੋਹਤੇ ਨੇ।
ਆਜ਼ਾਦ ਵਾਲਿਆਂ ਨਾਲ ਚੱਲ। ਹਾਂ। ਅੱਛਾ, ਦੋਤੇ। ਹੂੰ
ਸੋ ਉਹ ਵੀ ਇੱਕ ਜਿਹੜਾ ਫੈਕਟਰ ਜਿਹੜਾ ਕਿ ਚੱਲ ਰਿਹਾ ਇੱਥੇ, ਇਹ ਵੀ ਮਾਇਨੇ ਰੱਖਦੀ ਹੈ ਹੁਣ ਕਿ ਜੇ ਜੇ ਜਿਹੜੀ ਹੈਗੀ ਕਿ ਜਿਹੜਾ ਗੋਬਿੰਦ ਸਿੰਘ ਸੰਧੂ ਆ, ਉਹ 10,000 ਵੋਟ ਪਲੱਸ ਲੈ ਕੇ ਜਾਂਦੇ ਆ, ਉਹਦਾ ਨੁਕਸਾਨ ਗੁਰਦੀਪ ਸਿੰਘ ਬਾਠ ਨੂੰ ਆ।
ਹੂੰ ਹੋ ਜਾਣਾ, ਹਾਂ, ਕਿਉਂਕਿ ਉਹ
ਜੇ ਉਹ 10,000 ਤੋਂ ਥੱਲੇ ਰਹਿੰਦੇ ਆ ਤਾਂ ਇਹ ਗੁਰਦੀਪ ਸਿੰਘ ਬਾਠ ਨੂੰ ਫਾਇਦਾ ਹੋ ਸਕਦਾ, ਕਿਉਂਕਿ ਪਿੰਡਾਂ ਦਾ ਜਿਹੜਾ ਅਕਾਲੀ ਕਾਡਰ ਆ ਉਹਦੇ ਹੱਕ ਦੇ ਵਿੱਚ ਤੁਰਿਆ ਹੋਇਆ ਹੈਗਾ।
ਉਹਦੇ ਹੱਕ। ਹੂੰ ਹੂੰ
ਫਿਰ ਟਹਿਣਾ ਸਾਹਿਬ ਇੱਕ ਹੋਰ ਗੱਲ ਹੈ, ਕਿਉਂਕਿ ਇੱਕ ਜਿਹੜਾ ਮੀਤ ਹੇਅਰ ਆ, ਮੀਤ ਹੇਅਰ ਟਹਿਣਾ ਸਾਹਿਬ ਚਲੋ ਪਹਿਲਾਂ ਤਾਂ ਸਰਕਾਰ ਨਹੀਂ ਸੀ 5 ਸਾਲ ਤਾਂ ਚਲੋ ਪਿਛਲੀ ਵਾਰ ਤਾਂ ਸੀ, ਹੁਣ ਤਾਂ ਸਰਕਾਰ 'ਚ ਆ ਕੇ ਵੀ ਉਹ ਪਾਵਰਫੁਲ ਰੋਲ ਦੇ ਵਿੱਚ ਸੀ।
ਹੂੰ ਹੂੰ ਸਹੀ ਗੱਲ ਹੈ, ਮੰਤਰੀ ਰਹਿਣਾ।
ਉਹਨੇ ਚਲੋ ਇੱਕ ਤਾਂ ਚੀਜ਼ ਹੁੰਦੀ ਹੈ ਵੀ ਇੱਕ ਤਾਂ ਕੰਮ ਲੈ ਕੇ ਆਉਣੇ, ਪ੍ਰੋਜੈਕਟ ਲੈ ਕੇ ਆਉਣੇ, ਲੋਕਾਂ ਦੇ ਕੰਮ ਕਰਨੇ, ਇਹ ਤਾਂ ਇੱਕ ਚਲੋ ਵੱਖਰਾ ਮੁੱਦਾ ਹੁੰਦਾ। ਇੱਕ ਜਿਹੜਾ ਸੈਕਿੰਡ ਆ ਜਿਹੜੀ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਚੀਜ਼ ਡਰਾਈਵ ਕਰਦੀ ਆ, ਉਹ ਹੈਗਾ ਤੁਹਾਡਾ ਆਪਣਾ ਮਿਲਵਰਤਨ
ਹਾਂ, ਯਾਨੀ ਕਹਿ ਲਓ ਵੀ ਲੋਕਾਂ ਨੂੰ ਸਿੱਧੀ ਮਿਲਣੀ ਹੈ, ਬਾਦਲ ਸਾਹਿਬ ਕਰਦੇ ਸੀ।
ਵੀ। ਹਾਂ, ਵੀ ਤੁਸੀਂ ਤੁਹਾਡੇ ਤੱਕ ਲੋਕਾਂ ਦੀ ਅਪਰੋਚ ਕਿੰਨੀ ਕੁ ਆ, ਤੁਸੀਂ ਲੋਕਾਂ ਨੂੰ ਕਿੰਨਾ ਕੁ ਮਿਲਦੇ ਆ, ਤੁਸੀਂ ਦੁੱਖ ਸੁੱਖ ਦੇ ਵਿੱਚ ਕਿੰਨਾ ਕੁ ਸ਼ਰੀਕ ਹੁੰਦੇ ਆ।
ਹੂੰ ਕਿ ਮਿਲਦੇ ਗਿਲਦੇ ਆ।
ਇਸ ਮਾਮਲੇ ਦੇ ਵਿੱਚ ਬਰਨਾਲੇ ਦੇ ਲੋਕ ਸਾਰੇ ਕਹਿੰਦੇ ਆ ਕਿ ਮੀਤ ਹੇਅਰ ਦੀ ਜਿਹੜੀ ਪਰਫਾਰਮੈਂਸ ਆ ਉਹ ਜ਼ੀਰੋ ਆ, ਜਿਹਦਾ ਕਿ ਅਸਰ ਮੀਤ ਹੇਅਰ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਪੈ ਰਿਹਾ।
ਹੂੰ
ਇਹ ਪਲੱਸ ਪੁਆਇੰਟ ਜਿਹੜਾ ਗੁਰਦੀਪ ਸਿੰਘ ਬਾਠ ਦੇ ਹੱਕ ਦੇ ਵਿੱਚ ਜਾ ਰਿਹਾ। ਹੁਣ ਕੀ ਹੈ ਕਿ ਜਿੰਨੇ ਵੀ ਹੁਣ ਮੈਂ ਕੁਝ ਮਿੱਤਰਾਂ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਬਹੁਤੇ ਵਰਕਰ ਜਿਹੜੇ ਆ ਉਹ ਸੰਗ ਸ਼ਰਮ ਤੋਂ, ਕਿਉਂਕਿ ਹੁਣ ਸਰਕਾਰ ਵੀ ਆ, ਕੰਮਕਾਰ ਵੀ ਲੈਣੇ ਹੁੰਦੇ, ਤੁਰੇ ਫਿਰਦੇ ਆ ਉਧਰ, ਪਰ ਉਹ ਵੋਟ ਜਿਹੜੇ ਹੈਗੇ ਆ ਕਿ ਗੁਰਦੀਪ ਸਿੰਘ ਬਾਠ ਨੂੰ ਪਾਉਣ ਦੇ ਪੂਰੇ ਚਾਂਸਸ ਆ।
ਹੂੰ ਅੱਛਾ। ਹੂੰ
ਉਹ ਆਪਣੀਆਂ ਜਿਹੜੀਆਂ ਛੋਟੀਆਂ ਬੈਠਕਾਂ ਦੇ ਵਿੱਚ ਉਹ ਕਹਿੰਦੇ ਆ ਵੀ ਕਿਉਂਕਿ ਆਏ ਆ ਵੀ ਕਿਉਂਕਿ ਇਹ ਵੀ ਲੋਕਾਂ ਦਾ ਉੱਥੇ ਤਕਰੀਬਨ, ਕਿਉਂਕਿ ਜੇ ਬਾਠ ਵੀ ਜਿੱਦਾਂ ਜਾਣਾ ਤਾਂ ਉਹਨੇ ਆਮ ਆਦਮੀ ਪਾਰਟੀ 'ਚ ਹੀ ਹੈ।
ਹੂੰ ਸਹੀ ਗੱਲ ਹੈ, ਉਹਨਾਂ ਦੇ ਬੰਦਾ।
ਤਾਂ ਵੀ ਇਹਦੇ ਜਿਹੜੇ ਕਹਿ ਸਕਦੇ ਕਿ ਮੀਤ ਹੇਅਰ ਦਾ ਜਿਹੜਾ ਕਹਿ ਸਕਦੇ ਕਿ ਇਹਨਾਂ ਨੂੰ ਦੱਸੀਏ ਵੀ ਲੋਕਾਂ ਦੀ ਪਾਵਰ ਕੀ ਹੁੰਦੀ ਹੈ।
ਹੂੰ
ਹੁਣ ਇਹ ਹੈ ਵੀ ਉਹ ਅਕਾਲੀ ਦਲ ਦੀ ਵੋਟ ਗੁਰਦੀਪ ਸਿੰਘ ਬਾਠ ਦੇ ਹੱਕ 'ਚ ਕਿੰਨੀ ਕੁ ਡਾਇਵਰਟ ਹੋ ਸਕਦੀ ਹੈ, ਹੈ ਜੀ।
ਹੂੰ ਹੂੰ ਹੂੰ
ਤੇ ਜਿਹੜਾ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਵਰਕਰ ਆ ਪਿੰਡਾਂ ਵਾਲਾ, ਉਹ ਕਿੰਨਾ ਕੰਸੋਲੀਡੇਟ ਹੋ ਸਕਦਾ, ਉਹ ਕੀ ਮੈਸੇਜ ਦੇਣਾ ਚਾਹੁੰਦਾ। ਹਾਲਾਂਕਿ ਬਰਨਾਲੇ ਦਾ ਜਾਂ ਮਾਲਵੇ ਦੇ ਉਸ ਖਿੱਤੇ ਦਾ ਇਤਿਹਾਸ ਰਿਹਾ ਕਿ ਇਹ ਮੈਸੇਜ ਦਿੰਦੇ ਆ।
ਹੂੰ
ਸਿਮਰਜੀਤ ਸਿੰਘ ਮਾਨ ਦੀ ਪਿਛਲੇ ਦਿਨੀ ਸਰਕਾਰ ਬਣਨ ਤੋਂ ਬਿਲਕੁਲ ਥੋੜ੍ਹੇ ਸਮੇਂ ਬਾਅਦ ਜਿਹੜੀ ਜਿੱਤ ਹੋ ਜਾਣੀ ਹੈ ਜੀ।
ਜਿੱਤ ਹੋਣੀ, ਹਾਂ, ਸਹੀ ਸਹੀ ਗੱਲ ਹੈ।
ਸੋ ਇਹ ਵੱਡੀ ਗੱਲ ਆ।
ਹੂੰ ਹੂੰ
ਤੇ ਹੁਣ ਆਹ ਜਿਮਨੀ ਚੋਣ ਦੇ ਵਿੱਚ ਕੀ ਜਿਹੜਾ ਤੁਹਾਡੇ ਇੰਨੇ ਮਿਨਿਸਟਰ ਫਿਰਦੇ ਹੋਣ ਬਰਨਾਲੇ 'ਚ, MLA ਇੱਕ ਇੱਕ ਪਿੰਡ ਦੇ ਵਿੱਚ ਦੋ ਦੋ ਚਾਰ ਚਾਰ ਬੈਠੇ ਹੋਣ, ਮੋਟਰਾਂ ਦੇ ਉੱਤੇ ਜਾ ਕੇ ਕਿਸਾਨਾਂ ਨੂੰ ਝੋਨਾ ਵੱਢਦਿਆਂ ਨੂੰ ਘੇਰ ਘੇਰ ਕੇ, ਬਾਈ ਕੋਈ ਗੱਲ ਨਹੀਂ ਤੇਰੇ ਤੁਸੀਂ ਦੱਸੋ ਤਾਂ ਸਹੀ ਕੀ ਕੰਮ ਆ, ਜਿਹੜੀ ਗਲਤੀ ਸਾਡੇ ਤੋਂ ਪਹਿਲਾਂ ਹੋਊਗੀ ਹੁਣ ਨਹੀਂ ਹੋਊਗੀ, ਇਸ ਕਿਸਮ ਦੀ ਜਿਹੜੀ ਤੁਸੀਂ ਉਹਦੇ 'ਚ ਜਿਹੜੇ ਤੁਰੇ ਫਿਰਦੇ ਆ, ਤਾਂ ਮਤਲਬ ਨੈਚੁਰਲੀ ਹੈ ਕਿ ਉਹ ਲੋਕਾਂ 'ਚ ਡਾਇਲੋਗ ਜਿਹੜਾ ਕਿ ਟਹਿਣਾ ਸਾਹਿਬ ਕੀ ਚੱਲ ਰਿਹਾ ਹੈਗਾ।
ਹੂੰ ਹੂੰ ਹੂੰ
ਇੱਕ ਹੋਰ ਗੱਲ ਹੈ ਕਿ ਪਿਛਲੇ ਸਮੇਂ ਦੌਰਾਨ ਪਹਿਲਾਂ ਕਾਲੇ ਢਿੱਲੋਂ ਨੂੰ ਜਿਹੜਾ ਹੈਗਾ ਕਿ ਮੰਨਿਆ ਨਹੀਂ ਸੀ ਜਾ ਰਿਹਾ ਵੀ ਮੁਕਾਬਲੇ 'ਚ ਉਹ ਹੈ ਨਹੀਂ, ਪਰ ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ ਨੇ ਬਰਨਾਲੇ ਦੇ ਵਿੱਚ ਉਹਦੇ ਹੱਕ ਦੇ ਵਿੱਚ ਇੱਕ ਕੈਂਪੇਨ ਕਰਕੇ, ਸਵਾਲ ਕੱਸ-ਕੱਸ ਕੇ ਭਗਵੰਤ ਮਾਨ ਤੇ ਕਰਕੇ, ਟਹਿਣਾ ਸਾਹਿਬ ਉਹਨੂੰ ਕਟਹਿਰੇ ਦੇ ਵਿੱਚ ਖੜਾ ਕੇ, ਫਿਰ ਇੱਕ ਆਹ ਜਿਹੜੀਆਂ ਚੀਜ਼ਾਂ ਨਰੇਟਿਵ ਸਿਰਜ ਕੇ ਵੀ ਇਹ ਤਾਂ ਆਪਣੀ ਕੈਂਡੀਡੇਟ ਨੂੰ ਹੀ ਥਾਪੜਾ ਦੇ ਰਿਹਾ, ਅੰਦਰ ਖਾਤੇ ਗੁਰਦੀਪ ਬਾਠ ਨੂੰ ਥਾਪੜਾ, ਓਪਨਲੀ ਉਹਨੇ ਜਿਹੜੀਆਂ ਗੱਲਾਂ ਜਿਹੜੀਆਂ ਚਰਨਜੀਤ ਸਿੰਘ ਚੰਨੀ ਨੇ ਕਹਿ ਕੇ ਉੱਥੇ ਜਿੰਨੀ ਕੁ ਵੀ ਗੱਲਬਾਤ ਕਰ ਰਹੇ ਹਾਂ ਕਿ ਪਿੰਡਾਂ ਵਾਲਿਆਂ ਦਾ ਇੱਕ ਇਹ ਵੀ ਮਾਹੌਲ ਬਣ ਸਕਦਾ ਵੀ ਕਾਲਾ ਢਿੱਲੋਂ ਵੀ ਬੰਦਾ ਨਰਮ ਆ, ਇਹਦੇ ਹੱਕ ਦੇ ਵਿੱਚ ਵੋਟ ਪਾ ਦਿਓ, ਕਿਉਂਕਿ ਆਇਆ congress ਕੋਲ ਸ਼ਹਿਰੀ ਵੋਟ ਵੀ ਹੈਗੀ ਆ।
ਹੂੰ ਮੁਕਾਬਲੇ 'ਚ ਹੈ ਕਿ ਨਹੀਂ ਹੈ। ਹੂੰ ਹਵਾ ਬਣਾਤੀ। ਹੂੰ ਹੂੰ <laughs> ਉਹ ਚੀਜ਼ ਵੀ, ਹਾਂ। ਹੂੰ ਹੂੰ ਹੂੰ
ਕਿਉਂਕਿ ਜਿਹੜਾ ਬਰਨਾਲੇ ਦਾ ਜਿਹੜੀ ਇਹ ਮਾਲਵੇ ਦੀਆਂ ਮੰਡੀਆਂ ਨੇ ਨਾ, ਇਹਦਾ ਨਾ ਐ ਸੱਚ ਉਵੇਂ ਜਿਹੜਾ ਭਗਵਾਂ ਧਰੁਵੀਕਰਨ ਨਹੀਂ ਹੋਇਆ।
ਹੂੰ ਹੋਇਆਗਾ। ਹਾਂ, ਵੀ ਸਿੱਧਾ ਕਹਿ ਲਓ ਭਾਵੇਂ ਸ਼ਹਿਰ ਹੈਗੇ ਇਹਦੇ ਵਿੱਚ, ਸ਼ਹਿਰ 'ਚ ਲੋਕ ਰਹਿੰਦੇ ਆ ਤੇ ਪਰ ਉਹਨਾਂ ਦਾ ਵਾਹ ਪਿੰਡਾਂ ਵਾਲਿਆਂ ਨਾਲ ਜ਼ਿਆਦਾ ਆ।
ਹਾਂਜੀ ਜੀ ਜਾਂ ਹਾਂ, ਪਰ ਦੂਜੀ ਗੱਲ ਇਹ ਹੈ ਵੀ ਪਿਛਲੀ ਵਾਰ ਹੁਣ ਜਦੋਂ MP ਦੀ ਚੋਣ ਹੋਈ ਹੈ, 17-18 ਹਜ਼ਾਰ ਵੋਟ ਇੱਥੋਂ BJP Tehna ਸਾਹਿਬ ਲੈ ਕੇ ਗਈ ਹੈ। ਪਰ ਉਹਦਾ ਕੀ ਗੱਲ ਹੈ ਕਿ ਜਦੋਂ ਸੈਂਟਰ ਦੀ ਵੋਟ ਪੈਣੀ ਹੈ ਉਦੋਂ ਲੋਕਾਂ ਨੇ ਹੋਰ ਨਜ਼ਰੀਏ ਨਾਲ ਸੋਚਣਾ, ਜਦੋਂ ਸੂਬੇ ਦੀ ਵੋਟ ਪੈਣੀ ਹੈ ਉਦੋਂ ਹੋਰ ਨਜ਼ਰੀਏ ਨਾਲ ਪੈਣਾ।
ਹੂੰ ਇਹ ਫਰਕ ਹੁੰਦਾ ਹੀ ਆ। ਹਾਂ, ਜਿਵੇਂ ਆਪਾਂ ਦਿੱਲੀ 'ਚ ਵੇਖਦੇ ਹੁੰਦੇ ਆ, MP Bhajpa ਜਿੱਤ ਜਾਂਦੀ ਹੈ ਸੀਟਾਂ ਸਾਰੀਆਂ ਤੇ MLA ਦੀਆਂ ਆਮ ਆਦਮੀ ਪਾਰਟੀ।
ਹਾਂਜੀ ਹਾਂ, ਹਾਂਜੀ ਜੀ ਜੀ। ਤੇ ਇੱਕ ਹੋਰ ਚੀਜ਼ ਆ ਕਿ ਕੇਵਲ ਢਿੱਲੋਂ ਦਾ ਇਸ ਕਰਕੇ ਟਹਿਣਾ ਸਾਹਿਬ ਜਿਹੜਾ ਹੈਗਾ ਕਿ ਪਿੰਡਾਂ 'ਚ ਉਸ ਤਰੀਕੇ ਨਾਲ ਹੁੰਗਾਰਾ ਨਹੀਂ ਮਿਲ ਰਿਹਾ, ਕਿਉਂਕਿ ਕੇਵਲ ਢਿੱਲੋਂ ਦੇ ਬਾਰੇ ਤਾਂ ਇੱਕ ਕਹਾਵਤ ਹੈ ਕਿ ਕਹਿੰਦੇ ਜਦੋਂ ਕੇਵਲ ਢਿੱਲੋਂ ਜਿੱਤਦੇ ਸੀ ਤੇ ਉਹ ਸਿੰਮ ਤੋੜ ਕੇ ਆਪਣਾ ਹਰੀਗੜ੍ਹ ਵਾਲੀ ਨਹਿਰ 'ਚ ਸਿੱਟ ਜਾਂਦੇ ਸੀ ਚੰਡੀਗੜ੍ਹ ਨੂੰ ਜਾਂਦੇ।
ਹੂੰ ਮਤਲਬ ਲੋਕਾਂ ਦਾ ਸੰਪਰਕ ਤੋੜ ਲੈਂਦਾ।
ਹਾਂ, ਉਹ ਆਪਣਾ ਉੱਥੇ ਇੱਕ ਏਲਚੀ ਨਿਯੁਕਤ ਕਰ ਦਿੰਦੇ ਸੀ ਜਿਹੜਾ ਕਿ ਉੱਥੇ ਕਰਦਾ ਸੀ, ਆਪ ਲੋਕਾਂ ਨਾਲ ਕੋਈ ਵਾਹ ਨਹੀਂ ਸੀ ਰੱਖਦੇ। ਲੋਕ ਉਹੀ ਗੱਲ ਆ ਕਿ ਕੰਮ ਤਾਂ ਚਲੋ ਇੱਕ ਹੋਰ ਲੈਣਾ, ਪ੍ਰੋਜੈਕਟ ਤਾਂ ਹੋਰ ਲੈ ਕੇ ਆਉਣਾ, ਇੱਕ ਤਾਂ ਇਹ ਤਾਂ ਕੰਮ ਚਲੋ ਹੈਗਾ ਹੀ ਹੈਗਾ, ਪਰ ਨਾਲ ਲੋਕ ਇਹ ਕਹਿੰਦੇ ਵੀ ਸਾਡੀ ਸਿੱਧੀ ਰਸਾਈ ਹੋਵੇ, ਸਾਡਾ ਸਿੱਧਾ ਰਾਬਤਾ ਹੋਵੇ, ਸਾਡਾ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਸਾਡੇ ਵਿਚਕਾਰੋਂ ਹੋਵੇ।
ਹੂੰ ਹਾਂ, ਲੋਕੀ ਹੂੰ
ਇਹੀ ਗੱਲ ਦਾ ਜਿਹੜਾ ਬਾਰ-ਬਾਰ ਜਿਹੜਾ ਗੁਰਦੀਪ ਸਿੰਘ ਬਾਠ ਲੋਕਾਂ 'ਚ ਲੈ ਕੇ ਜਾ ਰਿਹਾ ਕਿ ਮੈਂ ਜਦੋਂ ਤੋਂ ਵੀ ਜ਼ਿਲ੍ਹਾ ਪ੍ਰਧਾਨ ਰਿਹਾ, ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ ਰਿਹਾ, ਮੈਂ ਤੁਹਾਡੇ ਵਿੱਚ ਰਿਹਾ ਤੇ ਮੈਂ ਤੁਹਾਡੇ ਵਿੱਚ ਹੀ ਰਹਿਣਾ।
ਵਿੱਚ ਰਿਹਾ। ਹਾਂ,
ਉਹ ਬਾਰ-ਬਾਰ ਮੀਤ ਹੇਅਰ ਦੇ ਉੱਤੇ ਅਟੈਕ ਹੀ ਇਹ ਜਿਹੜਾ ਹੈ ਕਿ ਗੁਰਦੀਪ ਸਿੰਘ ਬਾਠ ਕਰਦਾ ਵੀ ਉਹ ਚੰਡੀਗੜ੍ਹ ਉੱਥੇ ਬੈਠਾ ਗਾ, ਵੀ ਉਹ ਤਾਂ ਕੇਵਲ ਢਿੱਲੋਂ ਤਾਂ ਹਰੀਗੜ੍ਹ ਸਿੱਟਦਾ ਸੀ, ਇਹ ਤਾਂ ਜਿਹੜਾ ਇੱਥੋਂ ਨਿਕਲਣ ਸਾਰ ਸੂਆ ਪੈਂਦਾ, ਜਦੋਂ ਆਪਾਂ ਧਨੌਲੇ ਨੂੰ ਜਾਂਦੇ ਹਾਂ ਤਾਂ ਬਰਨਾਲੇ ਨਿਕਲਣ ਸਾਰ ਇੱਕ ਸੂਆ ਪੈਂਦਾ, ਵੀ ਤਾਂ ਸੂਏ 'ਚ ਹੀ ਸਿੱਟ ਜਾਂਦਾ।
ਵੀ ਹੂੰ ਸੋ ਕਹਿਣ ਦਾ ਮਤਲਬ ਜਿਹੜੇ ਗੁਰਦੀਪ ਬਾਠ ਹੈ ਉਹਨੇ ਲੋਕਾਂ ਦੀ ਨਬਜ਼ ਫੜ ਲਈ ਵੀ ਲੋਕ ਚਾਹੁੰਦੇ ਵੀ ਕੈਂਡੀਡੇਟ ਸਾਡੇ ਨੇੜੇ ਨੇੜੇ ਰਵੇ, ਤੇ ਉਹ ਜਿਹੜੇ ਕੇਵਲ ਢਿੱਲੋਂ ਤੇ ਜਿਹੜਾ ਮੀਤ ਹੇਅਰ ਇਹ ਲੋਕਾਂ ਤੋਂ ਦੂਰ ਹੋ ਜਾਂਦੇ ਸੀ, ਤੇ ਉਹਨੇ ਇਹ ਗੱਲ ਨੂੰ ਕਹਿ ਲਓ ਵੀ ਫੜ ਲਿਆ।
ਜੀ ਜੀ ਹਾਂ। ਤੇ ਇੱਕ ਹੋਰ ਗੱਲ ਹੈ ਕਿ ਭਗਵੰਤ ਮਾਨ ਉੱਥੇ ਆਏ, ਉਹਨਾਂ ਨੇ ਬਾਗੀ ਕੈਂਡੀਡੇਟ ਜਿਹੜਾ ਕਿ ਉਹਨਾਂ ਦਾ ਨੇੜਲਾ ਰਿਹਾ ਗਾ, ਉਹਦਾ ਟਹਿਣਾ ਸਾਹਿਬ ਜ਼ਿਕਰ ਤੱਕ ਵੀ ਨਹੀਂ ਕੀਤਾ, ਨਾ ਉਹਦੇ ਵਿਰੋਧ ਦੀ ਗੱਲ ਕੀਤੀ, ਨਾ ਚਲੋ ਹੱਕ ਦੀ ਤਾਂ ਕਰਨੀ ਕਿੱਥੋਂ ਸੀ।
ਹੂੰ ਕਰਨੀ ਕਾਹਦੀ ਸੀ, ਉਹ ਮੈਸੇਜ ਗਿਆ ਸਿੱਧਾ।
ਉਹ ਟਹਿਣਾ ਸਾਹਿਬ ਉਹ ਵੀ ਚੀਜ਼ ਆ ਰਹੀ, ਉਹ ਇਸ ਗੱਲ ਨੂੰ ਗੁਰਦੀਪ ਬਾਠ ਜਿਹੜੇ ਵਰਕਰਾਂ ਦੇ ਵਿੱਚ ਲਾ ਕੇ ਜਾ ਕੇ ਗੱਲ ਕਹਿੰਦਾ ਵੀ ਆਪਾਂ ਹੈਗੇ ਆ ਭਗਵੰਤ ਮਾਨ ਕੈਂਪ ਦੇ ਬੰਦੇ, ਇਹ ਦਿੱਲੀ ਵਾਲੇ ਆਪਾਂ ਭਜਾਉਣੇ ਆ।
ਅੱਛਾ ਠੀਕ ਹੈ।
ਤੇ ਮਤਲਬ ਇਹ ਨਰੇਟਿਵ ਵੀ ਜਿਹੜਾ ਹੈਗਾ ਕਿ ਉਹ ਵੀ ਜਿਹੜਾ ਕਿ ਜਿਹੜਾ ਸਿਰਜਿਆ ਜਾ ਰਿਹਾ।
ਅੱਛਾ ਅੱਛਾ, ਉਹ ਦਿੱਲੀ ਪੰਜਾਬ ਵਾਲਾ ਵੀ ਵਿੱਚ ਖੇਡ ਚੱਲ ਪਿਆ ਪੱਤਾ। ਹੂੰ
ਵਰਕਰ ਮੀਤ ਹੇਅਰ ਤੋਂ ਸਮੁੱਚੇ ਰੂਪ ਦੇ ਵਿੱਚ ਔਖੇ ਆ, ਕਿਉਂਕਿ ਉਹ ਕਿਉਂ ਔਖੇ ਆ?
ਹੂੰ
ਕਿਉਂਕਿ ਉਹਨਾਂ ਦਾ ਰਾਬਤਾ ਹੀ ਨਹੀਂ ਸੀ। ਫਿਰ ਇੱਕ ਹੋਰ ਟਹਿਣਾ ਸਾਹਿਬ ਇਹਦੇ 'ਚ ਨੁਕਤਾ ਬਣ ਗਿਆ ਕਿ ਪਿਛਲੇ ਦਿਨੀ ਅਕਾਲੀ ਦਲ ਦੇ ਵਿੱਚੋਂ ਤੇ congress ਦੇ ਵਿੱਚੋਂ ਮੀਤ ਹੇਅਰ ਨੇ ਕੁਝ ਬੰਦੇ ਸ਼ਾਮਲ ਕੀਤੇ।
ਰਾਬਤਾ। ਹੂੰ
ਢਿੱਲੋਂ ਪਰਿਵਾਰ ਹੋ ਗਿਆ ਉੱਥੇ, ਇੱਕ ਜਿਹੜਾ ਨਗਰ ਕੌਂਸਲ ਦਾ ਕਾਂਗਰਸੀ ਸਾਬਕਾ ਪ੍ਰਧਾਨ ਹੋ ਗਿਆ। ਉਹ ਕਹਿੰਦੇ ਵੀ ਜਿਹੜੇ ਇਹ ਅਕਾਲੀ ਸ਼ਾਮਲ ਕਰ ਲਏ, ਇਹ ਪਹਿਲਾਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਹਿ ਗਏ, ਇਹ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਮੈਂਬਰ ਰਹਿ ਗਏ, ਇਹਦਾ ਮਤਲਬ ਜਿਹੜੀਆਂ ਆਹ ਪੋਸਟਾਂ ਖਾਲੀ ਹੋਈਆਂ ਗੁਰਦੀਪ ਬਾਠ ਕਰਕੇ, ਇਹ ਤਾਂ ਉਹਨਾਂ ਨੇ ਭਰਨੀਆਂ।
ਸਾਡਾ ਹੱਕ ਮਾਰ ਦੇਣਗੇ।
ਜਿਹੜਾ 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 ਨਗਰ ਕੌਂਸਲ ਦਾ ਸਾਬਕਾ ਪ੍ਰਧਾਨ ਰਹਿ ਗਿਆ, ਇਹਦਾ ਮਤਲਬ ਉਹਨੂੰ ਨਗਰ ਕੌਂਸਲ ਦਾ ਪ੍ਰਧਾਨ ਬਣਾਉਣ ਦਾ ਲਾਰਾ ਲਾਇਆ ਹੋਊ ਤਾਂ ਹੀ ਸ਼ਾਮਲ ਕਰਾਇਆ ਹੋਊ। ਤੇ ਸਾਡੇ ਤਾਂ ਅਸੀਂ ਤਾਂ ਫਿਰ ਉਹੀ ਝਾੜੂ ਮਾਰਦੇ ਹੀ ਰਹਿ ਗਏ ਸੜਕਾਂ ਤੇ, ਸਾਨੂੰ ਤਾਂ ਕੋਈ ਹੱਕ ਮਿਲਣਾ ਨਹੀਂ।
ਸਹੀ। ਰਹਿ ਗਏ, ਸਹੀ ਗੱਲ ਹੈ। ਚੱਲ।
ਤੇ ਇਹ ਗੱਲ ਵੀ ਉਹਨਾਂ ਕੋਲੇ ਜਾ ਕੇ ਉਹ ਗੁਰਦੀਪ ਬਾਠ ਉਹਨਾਂ ਨੂੰ ਜਾ ਕੇ ਇਹ ਵੀ ਗੱਲ ਕਹਿੰਦਾ, ਕੋਈ ਨਹੀਂ ਤੁਸੀਂ ਤੁਰੇ ਫਿਰੋ ਇਹਨਾਂ ਨਾਲ, ਪਰ ਆਪਾਂ ਇਹਨਾਂ ਦੀ ਲੋਟ ਨਹੀਂ ਅੰਦਰ ਖਾਤੇ ਲਵਾਉਣੀ ਆ।
ਨੈਗੇਟਿਵ।
ਸੋ ਇਹ ਨਰੇਟਿਵ ਜਿਹੜਾ ਹੈਗਾ ਕਿ ਇਸ ਮੌਕੇ ਜਿਹੜਾ ਹੈਗਾ ਕਿ ਟਹਿਣਾ ਸਾਹਿਬ ਬਰਨਾਲੇ ਦਾ ਬਣਿਆ ਹੋਇਆ।